ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੋਲਤਾਰ ਸਿੰਘ ਸੰਧਵਾ ਹੋਏ ਨਤਮਸਤਕਦ ਸਰਬੱਤ ਦੇ ਭਲੇ ਦੇ ਲਈ ਕੀਤੀ ਅਰਦਾਸ ਉਹਨਾਂ ਕਹਾ ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਸਦਕਾ ਹੀ ਅੱਜ ਉਹਨਾਂ ਨੇ ਸੰਗਤ ਦੇ ਦਰਸ਼ਨ ਕੀਤੇ ਹਨ ਇਹ ਵੀ ਪੰਜਾਬ న్యూਸ ਦੀ ਖਾਸ ਅਤੁ ਗੁਜਿਆ ਨਾ ਦਿਨ ਰਾਤ ਪਾਤਸ਼ਾਹ ਦੇ ਗੁਰੂ ਅਮਰਦਾਸ ਪਾਤਸ਼ਾਹ ਦੇ ਸ਼ੁਕਰਗੁਜ਼ਾਰ ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕੀਤੀ ਦਇਆ ਕੀਤੀ ਆਪਦੇ ਦਰਸ਼ਨ ਬਖਸ਼ੇ ਐ ਔਰ ਸੰਗਤ ਦੇ ਦਰਸ਼ਨ ਕੀਤੇ ਇੱਥੇ ਆ ਕੇ ਔਰ ਚੜ੍ਹਦੀ ਕਲਾ ਵਾਲੀ ਪੰਜਾਬ ਦੀ ਚੜ੍ਹਦੀ ਕਲਾ ਵਾਲੀ ਦੇਸ਼ ਦੀ ਚੜ੍ਹਦੀ ਕਲਾ ਦੀ ਮੁਖਤਾਲੀ ਚੜ੍ਹਦੀ ਕਲਾ ਸਰਬੱਤੇ ਭਲੇ ਦੀ ਅਰਦਾਸ ਕੀਤੀ ਹੈ। ਦੇਖੋ ਇਹ ਪੋਲਿਟਿਕਲ ਜਿਹੜੇ ਹੈਗੇ ਉਹ ਸਪੀਕਰ ਦੇ ਜੂਰੀਡਿਕਸ਼ਨ ਤੋਂ ਬਾਹਰ ਹੁੰਦੇ ਆ। ਸੋ ਤੇ ਮੇਰਾ ਕਮੈਂਟ ਕਰਨਾ ਬਣਦਾ ਨਹੀਂ ਹੈ। ਸਦੀ ਮਨਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ। ਕਿਵੇਂ ਤਿਆਰੀਆਂ ਸਾਰੀਆਂ ਨੇ? ਦੇਖੋ ਉਹਦੇ ਵਾਸਤੇ ਅਸੀਂ ਹੁਣ ਸੈਕਸ਼ਨ ਤੋਂ ਬਾਅਦ ਸਪੈਸ਼ਲ ਸੈੱਟ ਤੋਂ ਬਾਅਦ ਇੱਥੇ ਵੀ ਆ ਕੇ ਸਾਰੀਆਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਉਹਨਾਂ ਨਾਲ ਸੰਸਥਾਵਾਂ ਨਾਲ ਗੁਰਮੁਖਾਂ ਨਾਲ ਜਿਨ੍ਹਾਂ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਆਈਡੀਆ ਹੈਗੇ ਉਹਨਾਂ ਤੋਂ ਆਈਡੀਆ ਲਵਾਂਗੇ। ਗੁਰੂ ਆਮ ਦਾਸ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਸਮਾਗਮ ਹੈ ਉਹਨਾਂ ਬਾਰੇ ਤੇ ਅੰਮ੍ਰਿਤਸਰ ਸ਼ਹਿਰ ਦੇ ਸਥਾਪਨਾ ਦਿਵਸ ਹੈ ਜਿਹੜੇ ਅਗਲੇ ਸਾਲ ਆ ਰਹੇ ਆ ਸਤਾਬਦੀ ਉਹਦੇ ਬਾਰੇ ਵੀ ਸੁਜੈਸ਼ਨ ਲਵਾਂਗੇ ਔਰ ਬਹੁਤ ਗੁਰੂ ਸਾਹਿਬ ਮੇਰ ਕਰਨਗੇ ਬਹੁਤ ਵਧੀਆ ਤਰੀਕੇ ਨਾਲ ਮਨਾਵਾਂਗੇ ਠੀਕ ਥੈਂਕ ਯੂ